ਲਿਵ ਇਨ ਰਿਲੇਸ਼ਨ ਜਿਹੜਾ ਆ, ਕੀ ਇਹ ਇੱਕ ਮਾਡਰਨ ਕਨਸੈਪਟ ਹੈ, ਕੀ ਔਰਤ ਦੀ ਕਹਿ ਲਈਏ ਇੱਕ ਐਡਵਾਂਸ ਸਟੈਪ ਹੈ, ਜਾਂ ਕਿਤੇ ਇਹ ਬਹੁਤ ਵੱਡੀ ਬੁਰਾਈ ਹੈ?
ਤੁਸੀਂ ਕਹਿ ਰਹੇ ਹੋ ਕਿ ਮਾਡਰਨ ਔਰਤ ਜਿਹੜੀ ਹੈ ਉਹਨੇ ਇਹ ਪੈਟਰਨ ਫੜ ਲਿਆ ਕਿ ਚਲੋ ਨਜਾਇਜ਼ ਸੰਬੰਧ ਬਣਾ ਲਓ। ਨਹੀਂ, ਪਿੰਡਾਂ ਵਿੱਚ ਜਾ ਕੇ ਵੇਖੋ, ਉੱਥੇ ਲੁਕੇ ਹੋਏ ਨੇ ਪਰ ਨਜਾਇਜ਼ ਸੰਬੰਧ ਹੈਗੇ ਨੇ ਦਿਓਰ ਭਾਬੀਆਂ ਦੇ, ਜੇਠਾਂ ਦੇ। ਸੋ ਇਹ ਰਿਸ਼ਤੇ ਦੀ ਅਸੁਰੱਖਿਆ ਦੇ ਵਿੱਚੋਂ ਪੈਦਾ ਹੁੰਦਾ ਹੈਗਾ। ਜਦੋਂ ਮੇਰਾ ਮਰਦ ਮੇਰੀ ਗੱਲ ਨਹੀਂ ਸੁਣੂਗਾ, ਜਦੋਂ ਤੁਸੀਂ ਸੁਣਦੇ ਹੀ ਨਹੀਂ ਉਹ ਕੀ ਚਾਹੁੰਦੀ ਹੈ, ਉਹ ਕੀ ਕਹਿਣਾ ਚਾਹੁੰਦੀ ਹੈ, ਕਿ ਉਹ ਕਿਤੇ ਤਾਂ ਮੋਢਾ ਲੱਭੇਗੀ ਨਾ। ਸੋ ਮੈਨੂੰ ਐਂ ਲੱਗਦਾ ਕਿ ਉਹੀ ਗੱਲ ਫੇਰ ਕਿ ਮਾਨਸਿਕ ਤੌਰ ਦੇ ਉੱਤੇ ਤੁਹਾਡਾ ਰਿਸ਼ਤਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈਗਾ, ਇੱਕ ਦੂਜੇ ਨਾਲ ਗੱਲ ਕਰਨਾ। ਹਾਂ, ਇਹ ਵੀ ਇੱਕ ਬੜਾ ਇੱਕ ਹੌੜ ਚੱਲੀ ਹੈ ਕਿ ਨਵੇਂ ਮੁੰਡੇ ਕੁੜੀਆਂ ਰਹਿੰਦੇ ਨੇ, ਪਰ ਦੇਖੋ ਰਿਸ਼ਤਿਆਂ ਦੀ ਮਿਆਦ ਕਿੰਨੀ ਹੈ, ਜਦੋਂ ਮਨ ਭਰ ਜਾਂਦਾ ਫਿਰ ਦੂਜੇ ਵੱਲ ਤੁਰ ਪਏ। ਸੋ ਉਹ ਰਿਸ਼ਤੇ ਉਵੇਂ ਵੀ ਨਹੀਂ ਨਿਭਣਗੇ। ਆਪਣੇ ਕਲਚਰ ਦੇ ਵਿੱਚ ਇੱਕ ਜੋਤ ਦੋਏ ਮੂਰਤੀ ਦਾ ਕਨਸੈਪਟ ਹੈਗਾ ਤੇ ਉਹਦੇ ਅਕੋਰਡਿੰਗ ਹੀ ਸਾਨੂੰ ਸਾਰਿਆਂ ਨੂੰ ਕਹਿੰਦੇ ਨਾ ਘੁੰਮ ਕੇ ਚੱਕੀ ਫੇਰ ਉੱਥੇ ਆਏਗੀ। ਸੋ ਇੱਕ ਟਾਈਮ ਆਏਗਾ, ਅਜੇ ਇਹ ਅੱਧ ਵਿਚਾਲੇ ਹੈ। ਮੈਨੂੰ ਯਾਦ ਆ ਮੈਂ ਇੱਕ ਵਾਰੀ ਡਾਕਟਰ ਸੇਵਕ ਸਿੰਘ ਹੁਣਾਂ ਨਾਲ ਗੱਲ ਕਰ ਰਹੀ ਸੀ, ਮੈਂ ਉਹਨਾਂ ਨੂੰ ਕਿਹਾ ਕਿ ਫੋਨ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ ਹੈਗਾ, ਸੋਸ਼ਲ ਮੀਡੀਆ ਬਹੁਤ। ਉਹ ਕਹਿੰਦੇ ਹੱਲੇ ਨਾ ਇਹਦੇ ਤੇ ਕੋਈ ਰਾਏ ਨਹੀਂ ਬਣਾ ਸਕਦੇ, ਹਜੇ ਇਹ ਇਸ ਦਾ ਅੱਧ ਵਿਚਾਲੇ ਵਾਲਾ ਦੌਰ ਹੈ, ਇਹਦੇ ਅੱਗੇ ਜਾ ਕੇ ਪਤਾ ਲੱਗੂਗੇ ਕਿ ਕੀ ਨਤੀਜੇ ਨਿਕਲਣਗੇ, ਬਟ ਉਹ ਉਹੀ ਹੋਣਗੇ ਜੋ ਕੁਦਰਤ ਨੇ ਜਿਸ ਢਾਂਚੇ ਦੇ ਨਾਲ, ਜਿਸ ਸਹਿਜ ਦੇ ਨਾਲ ਸਾਨੂੰ ਰਿਸ਼ਤੇ ਨਿਭਾਉਣਾ ਸਿਖਾਇਆ, ਉਹ ਉਹੀ ਹੋਣਗੇ। ਉਹ ਲਿਵਿੰਗ ਉਹ ਇੱਦਾਂ ਨਹੀਂ ਹੋਏਗਾ। ਉਹ ਉਹਦੇ ਵਿੱਚ ਤੁਹਾਨੂੰ ਜਿਵੇਂ ਅੱਜ ਮਲਟੀਪਲ ਪਾਰਟਨਰਸ ਦੀ ਗੱਲ ਆ ਜਾਂਦੀ ਹੈਗੀ ਹੈ, ਇਹ ਸਾਰਾ ਕੁਝ ਜਿਹੜਾ ਤੁਸੀਂ ਇੱਕ ਇਨਸਾਨ ਨੂੰ ਮਿਲ ਲੈਣਾ, ਜਿਵੇਂ ਓਸੋ ਦੀ ਗੱਲ ਕਰਦੇ ਹੈਗੇ ਆ, ਉਹਦਾ ਜਿਹੜਾ ਕਲਟ ਸੀਗਾ ਉਹਦੇ ਵਿੱਚ ਵੀ ਐਂਡ ਤੇ ਕਨਕਲੂਜਨ ਕੀ ਨਿਕਲਦਾ ਸੀ ਕਿ ਵੱਖ-ਵੱਖ ਲੋਕਾਂ ਨਾਲ ਰਹਿਣ ਤੋਂ ਬਾਅਦ ਵੀ ਅਸਲ ਦੇ ਵਿੱਚ ਜੇਕਰ ਤੁਸੀਂ ਜ਼ਿੰਦਗੀ ਮਾਣਨੀ ਹੈਗੀ ਹੈ ਤੇ ਤੁਹਾਡਾ ਇੱਕ ਹੀ ਪਾਰਟਨਰ ਹੋਏਗਾ ਜਿਹਦੇ ਨਾਲ ਤੁਹਾਡਾ ਦੁੱਖ ਸੁੱਖ ਦਾ, ਜਿਹਦੇ ਨਾਲ ਤੁਹਾਡਾ ਹਰ ਤਰ੍ਹਾਂ ਦਾ ਰਿਸ਼ਤਾ ਹੋਏਗਾ। ਸੋ ਇਹ ਸਾਰਾ ਕੁਝ ਅੱਧ ਵਿਚਾਲਾ ਹੈਗਾ, ਇੱਕ ਸੋਸ਼ਲ ਮੀਡੀਆ ਦਾ ਪ੍ਰਭਾਵ ਹੈਗਾ, ਬਟ ਇਹ ਸਾਰੇ ਚੋਂ ਨਿਕਲ ਕੇ ਅਸੀਂ ਆਣਾ ਉੱਥੇ ਹੀ ਹੈ ਜੋ ਸਾਡੇ ਗੁਰੂਆਂ ਨੇ ਜਾਂ ਜੋ ਨੇਚਰ ਨੇ ਸਾਨੂੰ ਜਿਹੜੀ ਵਿਧੀ ਦਿੱਤੀ ਹੈਗੀ ਹੈ ਉਹਦੇ ਵਿੱਚ ਹੀ ਆਣਾ ਹੈਗਾ।
ਲਿਵ ਇਨ ਰਿਲੇਸ਼ਨ ਜਿਹੜਾ ਆ, ਕੀ ਇਹ ਇੱਕ ਮਾਡਰਨ ਕਨਸੈਪਟ ਹੈ, ਕੀ ਔਰਤ ਦੀ ਕਹਿ ਲਈਏ ਇੱਕ ਐਡਵਾਂਸ ਸਟੈਪ ਹੈ, ਜਾਂ ਕਿਤੇ ਇਹ ਬਹੁਤ ਵੱਡੀ ਬੁਰਾਈ ਹੈ?
ਤੁਸੀਂ ਕਹਿ ਰਹੇ ਹੋ ਕਿ ਮਾਡਰਨ ਔਰਤ ਜਿਹੜੀ ਹੈ ਉਹਨੇ ਇਹ ਪੈਟਰਨ ਫੜ ਲਿਆ ਕਿ ਚਲੋ ਨਜਾਇਜ਼ ਸੰਬੰਧ ਬਣਾ ਲਓ। ਨਹੀਂ, ਪਿੰਡਾਂ ਵਿੱਚ ਜਾ ਕੇ ਵੇਖੋ, ਉੱਥੇ ਲੁਕੇ ਹੋਏ ਨੇ ਪਰ ਨਜਾਇਜ਼ ਸੰਬੰਧ ਹੈਗੇ ਨੇ ਦਿਓਰ ਭਾਬੀਆਂ ਦੇ, ਜੇਠਾਂ ਦੇ। ਸੋ ਇਹ ਰਿਸ਼ਤੇ ਦੀ ਅਸੁਰੱਖਿਆ ਦੇ ਵਿੱਚੋਂ ਪੈਦਾ ਹੁੰਦਾ ਹੈਗਾ। ਜਦੋਂ ਮੇਰਾ ਮਰਦ ਮੇਰੀ ਗੱਲ ਨਹੀਂ ਸੁਣੂਗਾ, ਜਦੋਂ ਤੁਸੀਂ ਸੁਣਦੇ ਹੀ ਨਹੀਂ ਉਹ ਕੀ ਚਾਹੁੰਦੀ ਹੈ, ਉਹ ਕੀ ਕਹਿਣਾ ਚਾਹੁੰਦੀ ਹੈ, ਕਿ ਉਹ ਕਿਤੇ ਤਾਂ ਮੋਢਾ ਲੱਭੇਗੀ ਨਾ। ਸੋ ਮੈਨੂੰ ਐਂ ਲੱਗਦਾ ਕਿ ਉਹੀ ਗੱਲ ਫੇਰ ਕਿ ਮਾਨਸਿਕ ਤੌਰ ਦੇ ਉੱਤੇ ਤੁਹਾਡਾ ਰਿਸ਼ਤਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈਗਾ, ਇੱਕ ਦੂਜੇ ਨਾਲ ਗੱਲ ਕਰਨਾ। ਹਾਂ, ਇਹ ਵੀ ਇੱਕ ਬੜਾ ਇੱਕ ਹੌੜ ਚੱਲੀ ਹੈ ਕਿ ਨਵੇਂ ਮੁੰਡੇ ਕੁੜੀਆਂ ਰਹਿੰਦੇ ਨੇ, ਪਰ ਦੇਖੋ ਰਿਸ਼ਤਿਆਂ ਦੀ ਮਿਆਦ ਕਿੰਨੀ ਹੈ, ਜਦੋਂ ਮਨ ਭਰ ਜਾਂਦਾ ਫਿਰ ਦੂਜੇ ਵੱਲ ਤੁਰ ਪਏ। ਸੋ ਉਹ ਰਿਸ਼ਤੇ ਉਵੇਂ ਵੀ ਨਹੀਂ ਨਿਭਣਗੇ। ਆਪਣੇ ਕਲਚਰ ਦੇ ਵਿੱਚ ਇੱਕ ਜੋਤ ਦੋਏ ਮੂਰਤੀ ਦਾ ਕਨਸੈਪਟ ਹੈਗਾ ਤੇ ਉਹਦੇ ਅਕੋਰਡਿੰਗ ਹੀ ਸਾਨੂੰ ਸਾਰਿਆਂ ਨੂੰ ਕਹਿੰਦੇ ਨਾ ਘੁੰਮ ਕੇ ਚੱਕੀ ਫੇਰ ਉੱਥੇ ਆਏਗੀ। ਸੋ ਇੱਕ ਟਾਈਮ ਆਏਗਾ, ਅਜੇ ਇਹ ਅੱਧ ਵਿਚਾਲੇ ਹੈ। ਮੈਨੂੰ ਯਾਦ ਆ ਮੈਂ ਇੱਕ ਵਾਰੀ ਡਾਕਟਰ ਸੇਵਕ ਸਿੰਘ ਹੁਣਾਂ ਨਾਲ ਗੱਲ ਕਰ ਰਹੀ ਸੀ, ਮੈਂ ਉਹਨਾਂ ਨੂੰ ਕਿਹਾ ਕਿ ਫੋਨ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ ਹੈਗਾ, ਸੋਸ਼ਲ ਮੀਡੀਆ ਬਹੁਤ। ਉਹ ਕਹਿੰਦੇ ਹੱਲੇ ਨਾ ਇਹਦੇ ਤੇ ਕੋਈ ਰਾਏ ਨਹੀਂ ਬਣਾ ਸਕਦੇ, ਹਜੇ ਇਹ ਇਸ ਦਾ ਅੱਧ ਵਿਚਾਲੇ ਵਾਲਾ ਦੌਰ ਹੈ, ਇਹਦੇ ਅੱਗੇ ਜਾ ਕੇ ਪਤਾ ਲੱਗੂਗੇ ਕਿ ਕੀ ਨਤੀਜੇ ਨਿਕਲਣਗੇ, ਬਟ ਉਹ ਉਹੀ ਹੋਣਗੇ ਜੋ ਕੁਦਰਤ ਨੇ ਜਿਸ ਢਾਂਚੇ ਦੇ ਨਾਲ, ਜਿਸ ਸਹਿਜ ਦੇ ਨਾਲ ਸਾਨੂੰ ਰਿਸ਼ਤੇ ਨਿਭਾਉਣਾ ਸਿਖਾਇਆ, ਉਹ ਉਹੀ ਹੋਣਗੇ। ਉਹ ਲਿਵਿੰਗ ਉਹ ਇੱਦਾਂ ਨਹੀਂ ਹੋਏਗਾ। ਉਹ ਉਹਦੇ ਵਿੱਚ ਤੁਹਾਨੂੰ ਜਿਵੇਂ ਅੱਜ ਮਲਟੀਪਲ ਪਾਰਟਨਰਸ ਦੀ ਗੱਲ ਆ ਜਾਂਦੀ ਹੈਗੀ ਹੈ, ਇਹ ਸਾਰਾ ਕੁਛ ਜਿਹੜਾ ਤੁਸੀਂ ਇੱਕ ਇਨਸਾਨ ਨੂੰ ਮਿਲ ਲੈਣਾ, ਜਿਵੇਂ ਓਸੋ ਦੀ ਗੱਲ ਕਰਦੇ ਹੈਗੇ ਆ, ਉਹਦਾ ਜਿਹੜਾ ਕਲਟ ਸੀਗਾ ਉਹਦੇ ਵਿੱਚ ਵੀ ਐਂਡ ਤੇ ਕਨਕਲੂਜਨ ਕੀ ਨਿਕਲਦਾ ਸੀ ਕਿ ਵੱਖ-ਵੱਖ ਲੋਕਾਂ ਨਾਲ ਰਹਿਣ ਤੋਂ ਬਾਅਦ ਵੀ ਅਸਲ ਦੇ ਵਿੱਚ ਜੇਕਰ ਤੁਸੀਂ ਜ਼ਿੰਦਗੀ ਮਾਣਨੀ ਹੈਗੀ ਹੈ ਤੇ ਤੁਹਾਡਾ ਇੱਕ ਹੀ ਪਾਰਟਨਰ ਹੋਏਗਾ ਜਿਹਦੇ ਨਾਲ ਤੁਹਾਡਾ ਦੁੱਖ ਸੁੱਖ ਦਾ, ਜਿਹਦੇ ਨਾਲ ਤੁਹਾਡਾ ਹਰ ਤਰ੍ਹਾਂ ਦਾ ਰਿਸ਼ਤਾ ਹੋਏਗਾ। ਸੋ ਇਹ ਸਾਰਾ ਕੁਝ ਅੱਧ ਵਿਚਾਲਾ ਹੈਗਾ, ਇੱਕ ਸੋਸ਼ਲ ਮੀਡੀਆ ਦਾ ਪ੍ਰਭਾਵ ਹੈਗਾ, ਬਟ ਇਹ ਸਾਰੇ ਚੋਂ ਨਿਕਲ ਕੇ ਅਸੀਂ ਆਉਣਾ ਉੱਥੇ ਹੀ ਹੈ ਜੋ ਸਾਡੇ ਗੁਰੂਆਂ ਨੇ ਜਾਂ ਜੋ ਨੇਚਰ ਨੇ ਸਾਨੂੰ ਜਿਹੜੀ ਵਿਧੀ ਦਿੱਤੀ ਹੈਗੀ ਹੈ ਉਹਦੇ ਵਿੱਚ ਹੀ ਆਉਣਾ ਹੈਗਾ।